ਜਪ ਮਨ ਰਾਮ ਨਾਮ ਨਿਸਤਾਰਾ। ਸਤਿਗੁਰ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਹੇ ਮੇਰੇ ਮਨਾ, ਪਰਮਾਤਮਾ ਦਾ ਨਾਮ ਜਪਿਆ ਕਰ। ਨਾਮ ਜਪਣ ਦੇ ਨਾਲ ਇਹ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਇਸ ਕਰਕੇ ਸੰਸਾਰ ਸਮੁੰਦਰ ਨੂੰ ਤਰਨ ਦੇ ਲਈ ਜਿਸ ਤਰ੍ਹਾਂ ਸੰਸਾਰ ਤੇ ਜਿਹੜੇ ਸਮੁੰਦਰ ਨੇ ਵੱਡੇ ਵੱਡੇ, ਉਹਨਾਂ ਨੂੰ ਪਾਰ ਕਰਨ ਵਾਸਤੇ ਇੱਕ ਬੇੜੀ ਦੀ ਲੋੜ ਪੈਂਦੀ ਹੈ। ਜਲ ਦੇ ਉੱਪਰ ਦੀ ਬੇੜੀ ਦੇ ਨਾਲ ਲੰਘਿਆ ਜਾ ਸਕਦਾ ਹੈ। ਸਾਹਿਬ ਜੀ ਕਹਿੰਦੇ, ਉਸੇ ਤਰ੍ਹਾਂ ਸਮੁੰਦਰ ਦੇ ਵਿੱਚ ਜਿਸ ਤਰ੍ਹਾਂ ਬੇੜੀ ਦੀ ਲੋੜ ਹੈ, ਤੇ ਸੰਸਾਰ ਸਮੁੰਦਰ ਦੇ ਉੱਪਰ ਤਰਨ ਵਾਸਤੇ ਵੀ ਤੈਨੂੰ ਨਾਮ ਰੂਪੀ ਬੇੜੀ ਦੀ ਲੋੜ ਹੈ। ਇਹ ਸੰਸਾਰ ਇੱਕ ਸਮੁੰਦਰ ਦੀ ਤਰ੍ਹਾਂ ਹੈ। ਪਾਤਸ਼ਾਹ ਕਹਿੰਦੇ ਨੇ, ਜਿੰਨਾ ਚਿਰ ਤੇਰੇ ਕੋਲ ਨਾਮ ਰੂਪੀ ਬੇੜੀ ਨਹੀਂ ਹੈ, ਤੂੰ ਇਹਦੇ ਵਿੱਚੋਂ ਤਰ ਨਹੀਂ ਸਕਦਾ ਹੈ, ਡੁੱਬ ਜਾਏਗਾ। ਮੋਹ ਦੇ ਵਿੱਚ, ਮਮਤਾ ਦੇ ਵਿੱਚ, ਮਾਇਆ ਦੇ ਵਿੱਚ ਡੁੱਬ ਜਾਏਗਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਬੇੜਾ ਬੰਨ੍ਹ ਲੈ, ਹੁਣ ਬੇੜਾ ਬੰਨ੍ਹਣ ਦਾ, ਬੇੜਾ ਤਿਆਰ ਕਰਨ ਦਾ ਤੇਰਾ ਸਮਾਂ ਹੈ। ਬੇੜਾ ਕਿਹੜਾ ਤਿਆਰ ਕਰਨਾ ਹੈ? ਨਾਮ ਦਾ। ਪਰ ਜੇ ਹੁਣ ਵੀ ਨਾਮ ਨਾ ਜਪਿਆ, ਸਿਮਰਨ ਨਾ ਕੀਤਾ, ਪਾਤਸ਼ਾਹ ਜੀ ਬਚਨ ਕਰਦੇ ਨੇ, ਬੇੜਾ ਬੰਨ੍ਹ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਹੁਣ ਵੇਲਾ ਹੈ, ਨਾਮ ਰੂਪੀ ਬੇੜਾ ਤਿਆਰ ਕਰਨ ਦਾ ਵੇਲਾ ਹੈ। ਜੇ ਹੁਣ ਵੀ ਤਾਂ ਬੇੜਾ ਤਿਆਰ ਨਾ ਕੀਤਾ, ਪਾਤਸ਼ਾਹ ਜੀ ਕਹਿੰਦੇ, ਭਰ ਸਰਵਰ ਜਬ ਉਛਲੈ, ਜਦੋਂ ਇਹ ਸਮੁੰਦਰ, ਸੰਸਾਰ ਰੂਪੀ ਸਮੁੰਦਰ, ਲਹਿਰਾਂ ਇਹਦੇ ਵਿੱਚੋਂ ਉੱਠਣਗੀਆਂ, ਤਬ ਤਰਨ ਦੁਹੇਲਾ, ਫਿਰ ਉੱਥੇ ਤਰਨਾ ਬੜਾ ਔਖਾ ਹੋ ਜਾਏਗਾ, ਨਹੀਂ ਤਰਿਆ ਜਾਣਾ। ਇਸ ਕਰਕੇ ਭਾਈ ਧੰਨ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹਨ, ਮਨ ਜਪ ਮਨ ਰਾਮ ਨਾਮ ਨਿਸਤਾਰਾ। ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਜਿਹੜਾ ਨਾਮ ਤੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦੇਵੇਗਾ। ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਹਾਉ।
ਸਾਹਿਬ ਜੀ ਕਹਿੰਦੇ ਨੇ ਭਾਈ, ਕੋਟ ਕੁਟੰਤਰ ਕੇ ਪਾਪ ਸਭ ਖੋਵੈ। ਕੋਟ ਕਹਿੰਦੇ ਨੇ ਕਿਲੇ ਨੂੰ, ਕੋਟ ਕਰੋੜਾਂ ਨੂੰ ਵੀ ਕਹਿੰਦੇ ਨੇ, ਕਰੋੜ ਨੂੰ ਵੀ ਕੋਟ ਕਿਹਾ ਜਾਂਦਾ ਹੈ। ਇਸ ਕਰਕੇ ਕੋਟ ਕੁਟੰਤਰ ਕੇ ਭਾਵ ਅਨੇਕਾਂ ਕਿਲਿਆਂ ਦੇ, ਅਨੇਕਾਂ ਜੂਨਾਂ ਦੇ, ਸਾਰੇ ਜਿੰਨੇ ਹੁਣ ਤੱਕ ਅਸੀਂ ਸਮਾਂ ਲੰਘਾ ਕੇ ਆਏ ਹਾਂ ਪਿਛਲੇ ਸਰੀਰਾਂ ਦੇ ਵਿੱਚ ਵੀ, ਉਹਦੇ ਵਿੱਚ ਵੀ ਬੜੇ ਪਾਪ ਕੀਤੇ ਹੋਣਗੇ। ਇਸੇ ਕਰਕੇ ਗੁਰਬਾਣੀ ਨੇ ਸਾਨੂੰ ਜਨਮ ਜਨਮ ਦੀ ਗੱਲ ਕੀਤੀ ਹੈ, ਜਨਮ ਜਨਮ ਕੇ ਕਿਲਵਿਖ ਨਾਸੈ ਹਰ ਚਰਣੀ ਚਿਤ ਲਾਏ। ਤੇ ਬੜੇ ਪਾਪ ਕੀਤੇ ਹੋਣਗੇ। ਪਾਤਸ਼ਾਹ ਕਹਿੰਦੇ ਹੁਣ ਇੱਕ ਪਾਪਾਂ ਦਾ ਬੜਾ ਵੱਡਾ ਕਿਲ੍ਹਾ ਤਿਆਰ ਹੋ ਗਿਆ ਤੇਰੇ ਵਾਸਤੇ। ਇਹ ਬੜੇ ਵੱਡੇ ਕਿਲ੍ਹੇ ਨੂੰ ਪਾਰ ਕਰਨ ਵਾਸਤੇ ਇੱਕੋ ਇੱਕ ਸਾਹਿਬ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੇਰੇ ਕੋਲ ਹਥਿਆਰ ਹੋਣਾ ਚਾਹੀਦਾ ਨਾਮ ਦਾ। ਇਸ ਕਰਕੇ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਅਨੇਕਾਂ ਜੂਨਾਂ ਦੇ ਕੀਤੇ ਸਾਰੇ ਪਾਪ ਨਾਸ ਕਰ ਦਿੰਦਾ ਹੈ। ਪਰਮਾਤਮਾ ਸਿਮਰਨ ਕਰਨ ਵਾਲੇ ਜੀਵ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਇਸ ਕਰਕੇ ਭਾਈ ਤੂੰ ਨਾਮ ਜਪਿਆ ਕਰ। ਜਿੰਨਿਆਂ ਵੀ ਹੁਣ ਤੱਕ ਤੈਂ ਸਤਿਗੁਰ ਪਾਤਸ਼ਾਹ ਕਹਿੰਦੇ ਪਾਪ ਕੀਤੇ ਨੇ, ਉਹਨਾਂ ਨੂੰ ਜਦੋਂ ਨਾਮ ਜਪੇਗਾ, ਸਿਮਰਨ ਕਰੇਗਾ ਗੁਰੂ ਵਾਲਾ ਬਣ ਕੇ, ਫਿਰ ਤੇਰੇ ਉਹ ਪਾਪਾਂ ਦਾ ਨਾਸ ਹੋਵੇਗਾ। ਇਸ ਕਰਕੇ ਤੂੰ ਭਾਈ ਨਾਮ ਜਪਿਆ ਕਰ। ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਰਹਾਉ। ਕਾਇਆ ਨਗਰ ਵਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਸਾਹਿਬ ਜੀ ਕਹਿੰਦੇ ਜਿਹੜਾ ਮਾਲਕ ਪ੍ਰਭੂ ਹੈ, ਅਕਾਲ ਪੁਰਖ ਵਾਹਿਗੁਰੂ ਜੀ ਹੈ, ਉਹ ਸਾਡੇ ਸਰੀਰ ਸ਼ਹਿਰ ਵਿੱਚ ਵਸਦਾ ਹੈ, ਫਿਰ ਵੀ ਉਸਨੂੰ ਕੋਈ ਡਰ ਨਹੀਂ ਪਾਉਂਦਾ, ਉਸਨੂੰ ਕਿਸੇ ਨਾਲ ਵੈਰ ਨਹੀਂ ਹੈ ਤੇ ਉਸਦਾ ਕੋਈ ਖਾਸ ਆਕਾਰ ਵੀ ਨਹੀਂ ਹੈ। ਹਰ ਨਿਕਟ ਵਸਤ ਕਛ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ। ਸਾਹਿਬ ਜੀ ਕਹਿੰਦੇ ਤੇਰੇ ਕੋਲ ਵਸਦਾ ਹੈ ਅਕਾਲ ਪੁਰਖ ਵਾਹਿਗੁਰੂ, ਦੂਰ ਨਹੀਂ ਹੈ ਤੇਥੋਂ। ਪਰਮਾਤਮਾ ਸਦਾ ਹੀ ਸਾਡੇ ਨੇੜੇ ਹੈ, ਪਰ ਸਾਨੂੰ ਦਿਸਦਾ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਨੇੜੇ ਹੋਣ ਦੇ ਬਾਵਜੂਦ ਵੀ ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ, ਬੜਾ ਨੇੜੇ ਹੈ ਅਕਾਲ ਪੁਰਖ ਜੀ।
ਕਹਿ ਰਵਿਦਾਸ ਹਾਥ ਪੈ ਨੇਰੇ। ਪਾਤਸ਼ਾਹ ਕਹਿੰਦੇ ਹੱਥ ਤੋਂ ਵੀ ਨੇੜੇ ਹੈ, ਇੰਨਾ ਨੇੜੇ ਅਕਾਲ ਪੁਰਖ ਹੈ, ਪਰ ਦਿਸਦਾ ਕਿਉਂ ਨਹੀਂ ਹੈ? ਸਾਹਿਬ ਜੀ ਕਹਿੰਦੇ ਦਿਸਦਾ ਤਾਂ ਨਹੀਂ ਹੈ, ਤੇਰੇ ਵਿੱਚ ਤੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਜਿਹੜਾ ਅੰਦਰ ਹੀ ਬੈਠਾ ਹੈ, ਵਿਚਾਲੇ ਇੱਕ ਪਰਦਾ ਪਿਆ ਹੋਇਆ ਹੈ ਭਰਮ ਦਾ। ਜਿੱਦੇ ਉਹ ਭਰਮ ਦੇ ਪਰਦੇ ਨੂੰ ਦੂਰ ਕਰ ਲਵੇਂਗਾ, ਭਰਮ ਕਾਹਦਾ ਹੈ? ਮਾਇਆ ਦਾ, ਆਪਣਤ ਦਾ, ਆ ਵੀ ਮੇਰਾ, ਆ ਵੀ ਮੇਰਾ। ਸੰਸਾਰ ਦੇ ਵਿੱਚ ਜਿੰਨੇ ਸਾਰੇ ਆਪਣੇ ਰਿਸ਼ਤੇ ਬਣੇ ਨੇ, ਜਿੰਨੇ ਮਾਇਕ ਪਦਾਰਥ ਅਕਾਲ ਪੁਰਖ ਜੀ ਨੇ ਦਿੱਤੇ ਨੇ, ਸਾਡਾ ਇਹਨਾਂ ਦੇ ਨਾਲ ਪਿਆਰ ਪੈ ਗਿਆ, ਅਪਣੱਤ ਹੋ ਗਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਮੋਹ ਦਾ ਪਰਦਾ ਵਿਚਾਲੇ ਆ ਗਿਆ। ਤੇ ਜਦੋਂ ਤੇਰਾ ਇਹ ਸੰਸਾਰ ਨਾਲੋਂ ਮੋਹ ਟੁੱਟ ਕੇ ਨਿਰੰਕਾਰ ਦੇ ਨਾਲ ਪੈ ਗਿਆ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਤੇਰਾ ਪ੍ਰੇਮ ਪੈ ਗਿਆ, ਤੇ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਪ੍ਰਾਪਤੀ ਹੋ ਜਾਣੀ ਹੈ, ਕਿਉਂਕਿ ਨੇੜੇ ਵਸਦਾ ਹੈ, ਦੂਰ ਹੈ ਨਹੀਂ ਹੈ, ਦਿਸਦਾ ਤਾਂ ਨਹੀਂ ਹੈ, ਕਿਉਂਕਿ ਅਸੀਂ ਗੁਰੂ ਦੀ ਸਮਝ ਨਹੀਂ ਲਈ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਿਆ ਜ਼ਰੂਰ ਹੈ, ਗੁਰੂ ਮੰਨਦੇ ਹਾਂ, ਨਮਸਕਾਰ ਵੀ ਕਰਦੇ ਹਾਂ, ਬਾਣੀ ਵੀ ਸੁਣਦੇ ਹਾਂ, ਪਰ ਜੋ ਸਾਨੂੰ ਗੁਰੂ ਸਾਹਿਬ ਜੀ ਕਹਿ ਰਹੇ ਨੇ ਉਹਨੂੰ ਮੰਨਣ ਨੂੰ ਤਿਆਰ ਨਹੀਂ ਹਾਂ, ਗੁਰੂ ਦੇ ਬਚਨਾਂ ਨੂੰ ਮੰਨਣ ਨੂੰ ਤਿਆਰ ਨਹੀਂ ਹਾਂ। ਤੇ ਪਾਤਸ਼ਾਹ ਕਹਿੰਦੇ ਜਿੰਨਾ ਚਿਰ ਤੂੰ ਬਚਨ ਨਹੀਂ ਮੰਨਦਾ, ਓਨਾ ਚਿਰ ਤੇਰਾ ਕੁਝ ਨਹੀਂ ਬਣ ਸਕਦਾ ਹੈ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੰਗਤ ਵਿੱਚ ਆਉਣਾ ਚਾਹੀਦਾ ਹੈ, ਆ ਕੇ ਸੰਗਤ ਵਿੱਚ ਰੰਗ ਚੜ੍ਹਦਾ ਹੈ। ਪਤਾ ਨਹੀਂ ਉਹ ਕਿਹੜੀ ਸੁਲੱਖਣੀ ਘੜੀ ਹੋਏਗੀ ਜਦੋਂ ਗੁਰੂ ਦੇ ਬਚਨ ਸਾਡੇ ਮਨ ਤੇ ਅਸਰ ਕਰ ਜਾਣਗੇ। ਪਰ ਪਾਤਸ਼ਾਹ ਕਹਿੰਦੇ ਗੱਲ ਉਦੋਂ ਹੀ ਬਣਨੀ ਹੈ ਜਦੋਂ ਗੁਰੂ ਦੇ ਬਚਨਾਂ ਨੇ ਤੇਰੇ ਮਨ ਦੇ ਉੱਪਰ ਅਸਰ ਕੀਤਾ, ਜਦੋਂ ਤੈਂ ਗੁਰੂ ਦੇ ਬਚਨਾਂ ਨੂੰ ਮੰਨ ਲਿਆ। ਇਸ ਕਰਕੇ ਸਾਹਿਬ ਜੀ ਕਹਿੰਦੇ ਭਾਈ ਅਕਾਲ ਪੁਰਖ ਵਸਦਾ ਨੇੜੇ ਹੈ, ਅੰਦਰ ਹੈ, ਸਾਡੇ ਕੋਲ ਹੈ, ਪਰ ਦਿਸਦਾ ਨਹੀਂ ਹੈ। ਦਿਸੇਗਾ ਕਦੋਂ? ਗੁਰੂ ਦੀ ਬਖਸ਼ੀ ਹੋਈ ਸੂਝ ਦੇ ਨਾਲ, ਗੁਰੂ ਦੇ ਗਿਆਨ ਰਾਹੀਂ। ਜਦੋਂ ਗੁਰੂ ਕਿਰਪਾ ਕਰੇਗਾ, ਗੁਰੂ ਦੀ ਬਖਸ਼ੀ ਸੂਝ ਨਾਲ ਉਹ ਹਰੀ ਅਕਾਲ ਪੁਰਖ ਵਾਹਿਗੁਰੂ ਫਿਰ ਅੰਦਰੋਂ ਹੀ ਲੱਭ ਪੈਂਦਾ ਹੈ। ਹਰ ਆਪੇ ਸਾਹੂ ਸਰਾਫ ਰਤਨ ਹੀਰਾ, ਹਰਿ ਆਪ ਕੀਆ ਪਾਸਾਰਾ। ਸਾਹਿਬ ਜੀ ਕਹਿੰਦੇ ਗੁਰੂ ਦੀ ਬਖਸ਼ੀ ਜਦੋਂ ਮੱਤ ਨਾਲ ਅਸੀਂ ਇਹ ਸੰਸਾਰ ਨੂੰ ਵੇਖਾਂਗੇ, ਤੇ ਫਿਰ ਸਮਝ ਆਏਗੀ, ਗੁਰੂ ਦੀ ਦਿੱਤੀ ਹੋਈ ਮੱਤ, ਗੁਰੂ ਦੇ ਦਿੱਤੇ ਹੋਏ ਗਿਆਨ ਰਾਹੀਂ ਸਮਝ ਆਏਗੀ ਕਿ ਪ੍ਰਮਾਤਮਾ ਆਪ ਹੀ ਹੀਰਾ ਹੈ, ਆਪ ਹੀ ਰਤਨ ਹੈ, ਆਪ ਹੀ ਵਿਹਾਜਣ ਵਾਲਾ ਇਹਨੂੰ ਸਾਹ ਹੈ, ਸਰਾਫ ਹੈ। ਤੇ ਉਸ ਦੇ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਇਹ ਜਗਤ ਦਾ ਖਿਲਾਰਾ ਰਚਿਆ ਹੋਇਆ। ਭਾਵ ਕਹਿਣ ਦਾ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਫਿਰ ਬਿਨਾਂ ਨਜ਼ਰ ਕੁਛ ਆਉਣਾ ਹੀ ਨਹੀਂ ਹੈ। ਹਰ ਪਾਸੇ ਵਾਹਿਗੁਰੂ ਹੀ ਨਜ਼ਰ ਆਏਗਾ, ਉਹੀ ਨਜ਼ਰ ਆਏਗਾ। ਜੋ ਕੁਝ ਵੀ ਦਿਸ ਰਿਹਾ ਸੰਸਾਰ ਤੇ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਰੂਪ ਹੈ, ਇਹ ਨਜ਼ਰ ਆਏਗਾ। ਪਾਤਸ਼ਾਹ ਕਹਿੰਦੇ ਆਏਗਾ ਕਦੋਂ? ਜਦੋਂ ਤੂੰ ਗੁਰੂ ਦੀ ਮੱਤ ਗ੍ਰਹਿਣ ਕਰ ਲਿਆ, ਜਦੋਂ ਗੁਰੂ ਦਾ ਗਿਆਨ ਹਾਸਲ ਕਰ ਲਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਮੱਤ ਲੈ, ਫਿਰ ਤੈਨੂੰ ਸਮਝ ਆ ਜਾਏ ਆਪੇ ਅਕਾਲ ਪੁਰਖ ਵਾਹਿਗੁਰੂ ਰਤਨ ਹੈ, ਆਪੇ ਹੀਰਾ ਹੈ, ਆਪੇ ਇਸ ਰਤਨ ਨੂੰ, ਇਹ ਹੀਰੇ ਜਵਾਹਰਾਤਾਂ ਨੂੰ ਵਿਹਾਜਣ ਵਾਲਾ ਸਾਹ ਵਪਾਰੀ ਹੈ, ਤੇ ਆਪ ਹੀ ਅਕਾਲ ਪੁਰਖ ਵਾਹਿਗੁਰੂ ਦਾ ਇਹ ਸਾਰਾ ਜਗਤ ਦਾ ਖਿਲਾਰਾ ਰਚਿਆ ਹੋਇਆ ਹੈ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ, ਸੋ ਸਾਹੂ ਸੱਚਾ ਵਣਜਾਰਾ। ਤੇ ਪਾਤਸ਼ਾਹ ਵੱਡਿਆਂ ਦੇ ਮੁਖ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਜਿਸ ਮਨੁੱਖ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਫਿਰ ਉਹ ਮਨੁੱਖ ਉਸ ਦਾ ਨਾਮ ਵਿਹਾਜਦਾ ਹੈ, ਨਾਮ ਜਪਦਾ ਹੈ, ਤੇ ਉਹ ਮਨੁੱਖ ਫਿਰ ਨਾਮ ਰਤਨ ਦਾ ਸਾਹੂਕਾਰ ਬਣ ਜਾਂਦਾ ਹੈ ਤੇ ਉਹ ਸਦਾ ਲਈ ਇਸ ਨਾਮ ਰਤਨ ਦਾ ਵਣਜ ਕਰਦਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਗੁਰੂ ਦੀ ਕਿਰਪਾ ਨਹੀਂ ਹੁੰਦੀ ਹੈ, ਅਕਾਲ ਪੁਰਖ ਦੀ ਕਿਰਪਾ ਨਹੀਂ ਹੁੰਦੀ ਹੈ, ਓਨਾ ਚਿਰ ਪਾਤਸ਼ਾਹ ਕਹਿੰਦੇ ਭਾਈ ਮਨੁੱਖ ਇਹ ਸੰਸਾਰ ਦੇ ਵਿੱਚ ਭਟਕਦਾ ਹੀ ਰਹਿੰਦਾ ਹੈ, ਮਾਇਆ ਦੇ ਪਿੱਛੇ ਦੌੜਦਾ ਰਹਿੰਦਾ ਹੈ, ਆਪਣੇ ਰਿਸ਼ਤਿਆਂ ਦੇ ਪਿੱਛੇ ਦੌੜਦਾ ਰਹਿੰਦਾ ਹੈ। ਤੇ ਜਦੋਂ ਗੁਰੂ ਕਿਰਪਾ ਕਰਦਾ ਹੈ, ਫਿਰ ਗੁਰੂ ਦੀ ਕਿਰਪਾ ਦੁਆਰਾ ਸਮਝ ਆਉਂਦੀ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਉਹੀ ਮਨੁੱਖ ਅਕਾਲ ਪੁਰਖ ਜੀ ਦੇ ਨਾਮ ਦਾ ਵਣਜ ਕਰਦਾ ਹੈ, ਵਪਾਰ ਕਰਦਾ ਹੈ। ਤੇ ਜਿਹੜਾ ਨਾਮ ਦਾ ਵਪਾਰ ਕਰਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹ ਇਹ ਸੰਸਾਰ ਵਿੱਚ ਵੀ ਸੁਖੀ ਹੈ ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਸੁਖੀ ਹੈ। ਇਸ ਕਰਕੇ ਉਹ ਫਿਰ ਨਾਮ ਰੂਪੀ ਧਨ ਦਾ ਵੱਡਾ ਸਾਹੂਕਾਰ ਬਣ ਜਾਂਦਾ ਹੈ, ਵੱਡਾ ਵਪਾਰੀ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਉਹ ਵਣਜ ਕਰਦਾ ਹੋਇਆ ਇਸ ਸੰਸਾਰ ਦੇ ਵਿੱਚ ਵੀ ਸੋਭਾ ਖੱਟਦਾ ਹੈ ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਸੋਭਾ ਖੱਟਦਾ ਹੈ। ਇਸ ਕਰਕੇ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ। ਅੱਜ ਦੇ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਸਾਨੂੰ ਪਾਵਨ ਉਪਦੇਸ਼ ਬਖਸ਼ ਕੇ ਸਮਝਾਉਣ ਦਾ ਯਤਨ ਕੀਤਾ ਹੈ, ਭਾਈ ਤੂੰ ਗੁਰੂ ਵਾਲਾ ਬਣ, ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਤੇ ਨਾਮ ਰੂਪੀ ਧਨ ਨੂੰ ਇਕੱਠਾ ਕਰ, ਜਿਹਦੇ ਵਾਸਤੇ ਇਸ ਸੰਸਾਰ ਤੇ ਮਨੁੱਖਾ ਜਨਮ ਲੈ ਕੇ ਆਇਆ ਹੈ। ਵਣਜ ਕਰੋ ਵਣਜਾਰਿਓ, ਵਖਰ ਲੇਹੁ ਸੰਭਾਲ, ਤੈਸੀ ਵਤ ਵਿਸਾਰੀਐ ਜੈਸੀ ਲਿਵ ਹੈ ਨਾਲ। ਸੰਸਾਰ ਦਾ ਕੋਈ ਵੀ ਧਨ, ਕੋਈ ਵੀ ਰਿਸ਼ਤਾ, ਕੋਈ ਵੀ ਵਸਤੂ ਸਾਡੇ ਨਾਲ ਜਾਣ ਵਾਲੀ ਨਹੀਂ ਹੈ। ਜੇ ਕੋਈ ਸਾਡੀ ਸਹਾਇਤਾ ਕਰਨ ਵਾਲਾ ਹੈ ਤਾਂ ਉਹ ਕੇਵਲ ਨਾਮ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੀਏ, ਨਾਮ ਜਪ ਕੇ ਸਿਮਰਨ ਕਰਕੇ ਨਾਮ ਰੂਪੀ ਧਨ ਨੂੰ ਇਕੱਠਾ ਕਰੀਏ, ਜਿਹੜਾ ਸਾਡੇ ਹਰ ਵੇਲੇ ਕੰਮ ਆਉਣ ਵਾਲਾ ਹੈ। ਇਸ